ਬਾਪੂ ਦੇਵ ਥਰੀਕੇ ਵਾਲਾ ਸਾਹਿਬ, ਲੈਜੈਂਡ ਪੰਜਾਬ ਦੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨੇ ਆਵਾਜ਼ ਪੰਜਾਬ ਜੀ 'ਚ ਮੈਨੂੰ ਸੁਣਿਆ ਸੀ। ਜੀ। ਮਾਣਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ। ਕਹਿੰਦੇ, "ਬੇਟਾ, ਤੈਨੂੰ ਮੈਂ ਬੜਾ ਪਿਆਰ ਕਰਦਾ, ਵੀ ਤੈਨੂੰ ਮਾਣਕ ਸਾਹਿਬ ਨੂੰ ਮਿਲਾਉਣਾ।" ਤੇ ਮੇਰਾ ਡ੍ਰੀਮ ਸੀਗਾ ਕਿ ਮਾਣਕ ਸਾਹਿਬ ਨੂੰ ਮਿਲਣਾ, ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਅਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ। ਜੀ। ਮੈਂ ਕਿਹਾ, "ਠੀਕ ਹੈ ਜੀ।" ਮੈਂ ਕਿਹਾ, "ਜੀ, ਅੱਜ ਹੀ ਚੱਲੋ ਫਿਰ।" ਕਹਿੰਦੇ, "ਅੱਜ ਨਹੀਂ, ਤੂੰ ਫਲਾਣੇ ਦਿਨ ਆਈਂ ਤੇ ਮਾਣਕ ਸਾਹਿਬ ਘਰੇ ਹੋਣਗੇ।" ਜੀ। ਲੁਧਿਆਣੇ ਦੇ ਲਾਗੇ ਜੀ ਪਿੰਡ ਆ, ਪਹਿਲਾਂ ਆਪਾਂ ਥਰੀਕੇ ਪਹੁੰਚੇ ਤੇ ਮਾਣਕ ਸਾਹਿਬ ਕੋਲ ਲੈ ਗਏ। ਮਾਣਕ ਸਾਹਿਬ ਮਤਲਬ ਦਿਲ ਦੇ ਇੰਨੇ ਸਾਫ਼ ਸੀ, ਵੇਖਣ ਨੂੰ ਲੱਗਦੇ ਸੀ ਵੀ ਬੰਦਾ ਕੌੜਾ ਬੋਲਦਾ, ਮੂੰਹ ਫੱਟ ਹੈ, ਪਰ ਉਹ ਇੰਨਾ ਕੁ ਫੱਕਰ ਆਦਮੀ ਸੀਗਾ, ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ। ਜੀ। ਤੇ ਉਹਨਾਂ ਤੋਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ, ਤੇ ਪੀਣ ਦੇ ਸ਼ੌਕੀਨ ਸੀਗੇ। ਘਰੇ ਗਏ ਆ, ਮਾਣਕ ਸਾਹਿਬ ਹੁਣ ਪੈਗ ਲਾ ਰਹੇ ਆ, ਸ਼ਾਮ ਦਾ ਟਾਈਮ ਹੈ। ਜੀ। ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆਹ ਬੇਟਾ ਆਪਣਾ ਅੰਬਾਲੇ ਤੋਂ ਗਾਉਂਦਾ, ਗਾਉਂਦਾ ਓਏ ਤੂੰ? ਮੈਂ ਕਿਹਾ, "ਹਾਂਜੀ।" ਜੀ। "ਮਿਸ ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਉਦੋਂ ਮਿਸ ਪੂਜਾ ਜੀ ਦੀ ਬਹੁਤ ਹਨੇਰੀ ਹਾਂਜੀ, ਹੁਣ ਵੀ ਹੈਗਾ।
ਬਹੁਤ ਵੱਡਾ ਨਾਂ ਸੀ ਉਦੋਂ ਜੀ।
ਜੀ। ਬਾਕਮਾਲ ਉਹਨਾਂ ਨੇ ਗਾਣੇ ਗਾਏ ਆ।
ਬਿਲਕੁਲ, ਬਿਲਕੁਲ।
ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ, ਪਰ ਮੈਂ ਨਹੀਂ ਸੀ, ਹੈ ਨਾ, ਕੀਤਾ ਉਦੋਂ। ਜੀ। ਤੇ ਕਹਿੰਦੇ, "ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਮੈਂ ਕਿਹਾ, ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ। ਤੇ ਕਹਿੰਦਾ, "ਪਾਓ ਮੁੰਡੇ ਕੋਲ ਪੈਗ ਪਾਓ।" ਮੈਂ ਕਿਹਾ, "ਉਸਤਾਦ ਜੀ, ਮੈਂ ਪੀਂਦਾ ਨਹੀਂ।" "ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ?" ਮੈਂ ਦੇਖਾਂ ਵੀ ਇਹ ਕਿੱਦਾਂ ਦਾ ਇਨਸਾਨ ਹੈ। ਮੈਂ ਕਿਹਾ, "ਜੀ, ਮੈਂ ਪੀਂਦਾ ਨਹੀਂ।" "ਓਕੇ, ਕੋਈ ਗੱਲ ਨਹੀਂ।" ਕਹਿੰਦਾ, "ਚੱਲ ਗਾ ਕੁਝ।" ਉਹ ਮੇਰਾ ਭਰਾ ਹੈ ਸਰਵਣ ਜਿਹੜਾ ਇੰਗਲੈਂਡ ਹੈ। ਮੈਂ ਕਿਹਾ, "ਮੱਗ ਲੈ ਕੇ ਆ।" ਮੈਂ ਨਾ ਮੱਗ ਨਹਾਉਣ ਵਾਲਾ ਵਜਾਉਂਦਾ ਹੁੰਦਾ ਬਚਪਨ ਤੋਂ। ਜੀ। ਮੈਂ ਕਿਹਾ, "ਲੈ ਕੇ ਆ।" ਉਹ ਲੈ ਕੇ ਆਇਆ, ਫਿਰ ਪੈਗ ਲਾ ਰਹੇ, "ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ?" ਅੱਛਾ, ਮੈਂ ਨਰਵਸ ਜਿਹਾ ਹੋ ਗਿਆ, ਹੈ ਨਾ। ਫਿਰ ਮੈਂ ਪੈਰੀਂ ਹੱਥ ਲਾਇਆ, ਮੈਂ ਕਿਹਾ, "ਉਸਤਾਦ ਜੀ, ਮੈਂ ਤੁਹਾਡੀ ਕਲੀ ਸੁਣਾਉਣ ਲੱਗਿਆ।" ਕਹਿੰਦਾ, "ਚੱਲ ਸੁਣਾ।" ਮੈਂ ਕਲੀ ਸੁਣਾਈ ਤੇ ਮੈਂ ਗਾ ਕੇ ਹੀ ਦਿਖਾਨਾ ਤੁਹਾਨੂੰ।
ਜੀ।
ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ, ਹਾਲਾ ਵੀ ਮਾਣਕਾ, ਉਹ ਕੀ ਆਉਂਦਾ। ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ, ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ।
ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤਾਂ ਤੇਲ ਚੁਆ। ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਜਦੋਂ ਮੈਂ ਗਾਇਆ ਜੀ, ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ। ਉਹ ਫੋਟੋ ਹੈਗੀ ਆ ਮੇਰੇ ਕੋਲ। ਜੀ। ਨੋਕੀਆ ਦਾ ਫੋਨ ਉਦੋਂ ਹੁੰਦਾ ਸੀਗਾ। ਮੇਰੇ ਭਰਾ ਨੇ ਫੋਟੋ ਖਿੱਚੀ ਆ। ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜੋ ਵਾਈਬ ਸੀਗੀਆਂ, ਹੁਣ ਤੱਕ ਮੈਂ ਫੀਲ ਕਰਦਾ ਉਸ ਚੀਜ਼ ਨੂੰ। ਕਹਿੰਦਾ, "ਜਾ, ਤੂੰ ਇੱਕ ਦਿਨ ਨਾਂ ਚਮਕਾਏਂਗਾ ਤੇ ਤੇਰਾ ਅਖਾੜਾ ਬਹੁਤ ਵਧੀਆ ਹੋਇਆ ਕਰੂਗਾ। ਥਾਪੜਾ ਦਿੱਤਾ ਤੈਨੂੰ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।" ਮਤਲਬ ਉਹਨਾਂ ਦਾ ਲਹਿਜਾ ਉਹੀ ਸੀਗਾ, ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ, ਜਿੱਦਾਂ ਫਕੀਰ ਨਹੀਂ ਹੁੰਦੇ। ਬਿਲਕੁਲ। ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ। ਜੀ। ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ, ਦੇਵ ਸਾਹਿਬ ਨਾਲ ਕਾਫੀ ਮੈਂ, ਦੇਵ ਸਾਹਿਬ ਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆਂ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ। ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਆ, ਸਾਈਨ ਕੀਤੇ ਹੋਏ ਉਹਨਾਂ ਦੇ। ਪਰ ਮੈਂ ਬਲੈਸਡ ਹਾਂ ਕਿ ਇੱਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਹੁਣ ਸਾਡੇ ਅਖਾੜਿਆਂ 'ਚ ਉਹ ਚੀਜ਼, ਉਹਨਾਂ ਦੀਆਂ ਗਾਲਾਂ, ਦੇਵ ਸਾਹਿਬ ਦੇ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ, ਸਾਡਾ ਅਖਾੜਾ ਤਾਂ ਹੀ ਹੁਣ ਵਧੀਆ ਹੁੰਦਾ। ਜੀ। ਪਰ ਇੱਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੋਣੇ। ਬਿਲਕੁਲ। ਇੱਕ ਮੇਲੇ ਤੇ ਬਾਪੂ ਦੇਵ ਥਰੀਕੇ ਵਾਲਾ ਸਾਹਿਬ, ਲੈਜੈਂਡ ਪੰਜਾਬ ਦੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨੇ ਆਵਾਜ਼ ਪੰਜਾਬ ਜੀ 'ਚ ਮੈਨੂੰ ਸੁਣਿਆ ਸੀ। ਜੀ। ਮਾਣਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ। ਕਹਿੰਦੇ, "ਬੇਟਾ, ਤੈਨੂੰ ਮੈਂ ਬੜਾ ਪਿਆਰ ਕਰਦਾ, ਵੀ ਤੈਨੂੰ ਮਾਣਕ ਸਾਹਿਬ ਨੂੰ ਮਿਲਾਉਣਾ।" ਤੇ ਮੇਰਾ ਡ੍ਰੀਮ ਸੀਗਾ ਕਿ ਮਾਣਕ ਸਾਹਿਬ ਨੂੰ ਮਿਲਣਾ, ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਅਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ। ਜੀ। ਮੈਂ ਕਿਹਾ, "ਠੀਕ ਹੈ ਜੀ।" ਮੈਂ ਕਿਹਾ, "ਜੀ, ਅੱਜ ਹੀ ਚੱਲੋ ਫਿਰ।" ਕਹਿੰਦੇ, "ਅੱਜ ਨਹੀਂ, ਤੂੰ ਫਲਾਨੇ ਦਿਨ ਆਈਂ ਤੇ ਮਾਣਕ ਸਾਹਿਬ ਘਰੇ ਹੋਣਗੇ।" ਜੀ। ਲੁਧਿਆਣੇ ਦੇ ਲਾਗੇ ਜੀ ਪਿੰਡ ਆ, ਪਹਿਲਾਂ ਆਪਾਂ ਥਰੀਕੇ ਪਹੁੰਚੇ ਤੇ ਮਾਣਕ ਸਾਹਿਬ ਕੋਲ ਲੈ ਗਏ। ਮਾਣਕ ਸਾਹਿਬ ਮਤਲਬ ਦਿਲ ਦੇ ਇੰਨੇ ਸਾਫ਼ ਸੀ, ਵੇਖਣ ਨੂੰ ਲੱਗਦੇ ਸੀ ਵੀ ਬੰਦਾ ਕੌੜਾ ਬੋਲਦਾ, ਮੂੰਹ ਫੱਟ ਹੈ, ਪਰ ਉਹ ਇੰਨਾ ਕੁ ਫੱਕਰ ਆਦਮੀ ਸੀਗਾ, ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ। ਜੀ। ਤੇ ਉਹਨਾਂ ਦਾ ਗੁੱਸਾ ਵੀ ਨਹੀਂ ਸੀ ਕਰਦਾ ਕੋਈ, ਤੇ ਪੀਣ ਦੇ ਸ਼ੌਕੀਨ ਸੀਗੇ। ਘਰੇ ਗਏ ਆ, ਮਾਣਕ ਸਾਹਿਬ ਹੁਣ ਪੈਗ ਲਾ ਰਹੇ ਆ, ਸ਼ਾਮ ਦਾ ਟਾਈਮ ਹੈ। ਜੀ। ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆਹ ਬੇਟਾ ਆਪਣਾ ਅੰਬਾਲੇ ਤੋਂ ਗਾਉਂਦਾ, ਗਾਉਂਦਾ ਓਏ ਤੂੰ? ਮੈਂ ਕਿਹਾ, "ਹਾਂਜੀ।" ਜੀ। "ਮਿਸ ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਹਾਂਜੀ, ਹੁਣ ਵੀ ਹੈਗਾ।
ਬਹੁਤ ਵੱਡਾ ਨਾਂ ਸੀ ਉਦੋਂ ਜੀ।
ਜੀ। ਬਾਕਮਾਲ ਉਹਨਾਂ ਨੇ ਗਾਣੇ ਗਾਏ ਆ।
ਬਿਲਕੁਲ, ਬਿਲਕੁਲ।
ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ, ਪਰ ਮੈਂ ਨਹੀਂ ਸੀ, ਹੈ ਨਾ, ਕੀਤਾ ਉਦੋਂ। ਜੀ। ਤੇ ਕਹਿੰਦੇ, "ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਮੈਂ ਕਿਹਾ, ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ। ਤੇ ਕਹਿੰਦਾ, "ਪਾਓ ਮੁੰਡੇ ਕੋਲ ਪੈਗ ਪਾਓ।" ਮੈਂ ਕਿਹਾ, "ਉਸਤਾਦ ਜੀ, ਮੈਂ ਪੀਂਦਾ ਨਹੀਂ।" "ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ?"
ਮੈਂ ਦੇਖਾਂ ਵੀ ਇਹ ਕਿੱਦਾਂ ਦਾ ਇਨਸਾਨ ਹੈ। ਮੈਂ ਕਿਹਾ, "ਜੀ ਮੈਂ ਪੀਂਦਾ ਨਹੀਂ।" "ਓਕੇ, ਕੋਈ ਗੱਲ ਨਹੀਂ।" ਕਹਿੰਦਾ, "ਚੱਲ ਗਾ ਕੁਝ।" ਉਹ ਮੇਰਾ ਭਰਾ ਹੈ ਸਰਵਣ, ਜਿਹੜਾ ਇੰਗਲੈਂਡ ਹੈ। ਮੈਂ ਕਿਹਾ, "ਮੱਗ ਲੈ ਕੇ ਆ।" ਮੈਂ ਨਾ ਮੱਗ ਨਹਾਉਣ ਵਾਲਾ ਵਜਾਉਂਦਾ ਹੁੰਦਾ ਬਚਪਨ ਤੋਂ। ਜੀ। ਮੈਂ ਕਿਹਾ, "ਲੈ ਕੇ ਆ।" ਉਹ ਲੈ ਕੇ ਆਇਆ, ਫਿਰ ਪੈਗ ਲਾ ਰਹੇ, "ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ?" ਹਾਂ। ਅੱਛਾ, ਮੈਂ ਨਰਵਸ ਜਿਹਾ ਹੋ ਗਿਆ, ਹੈ ਨਾ। ਫਿਰ ਮੈਂ ਪੈਰੀਂ ਹੱਥ ਲਾਇਆ, ਮੈਂ ਕਿਹਾ, "ਉਸਤਾਦ ਜੀ, ਮੈਂ ਤੁਹਾਡੀ ਕਲੀ ਸੁਣਾਉਣ ਲੱਗਿਆ।" ਹਾਂ। ਕਹਿੰਦਾ, "ਚੱਲ ਸੁਣਾ।" ਮੈਂ ਕਲੀ ਸੁਣਾਈ ਤੇ ਮੈਂ ਗਾ ਕੇ ਹੀ ਦਿਖਾਉਣਾ ਤੁਹਾਨੂੰ। ਜੀ। ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ, ਹਾਲਾ ਵੀ ਮਾਣਕਾ, ਉਹ ਕੀ ਆਉਂਦਾ? ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ, ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤਾਂ ਤੇਲ ਚੁਆ। ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਜਦੋਂ ਮੈਂ ਗਾਇਆ ਜੀ, ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ। ਉਹ ਫੋਟੋ ਹੈਗੀ ਆ ਮੇਰੇ ਕੋਲ। ਜੀ। ਨੋਕੀਆ ਦਾ ਫੋਨ ਉਦੋਂ ਹੁੰਦਾ ਸੀਗਾ। ਮੇਰੇ ਭਰਾ ਨੇ ਫੋਟੋ ਖਿੱਚੀ ਆ। ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜੋ ਵਾਈਬ ਸੀਗੀਆਂ, ਹੁਣ ਤੱਕ ਮੈਂ ਫੀਲ ਕਰਦਾ ਉਸ ਚੀਜ਼ ਨੂੰ। ਕਹਿੰਦਾ, "ਜਾ, ਤੂੰ ਇੱਕ ਦਿਨ ਨਾਂ ਚਮਕਾਏਂਗਾ ਤੇ ਤੇਰਾ ਅਖਾੜਾ ਬਹੁਤ ਵਧੀਆ ਹੋਇਆ ਕਰੂਗਾ। ਥਾਪੜਾ ਦਿੱਤਾ ਤੈਨੂੰ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।" ਮਤਲਬ ਉਹਨਾਂ ਦਾ ਲਹਿਜਾ ਉਹੀ ਸੀਗਾ, ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ, ਜਿੱਦਾਂ ਫਕੀਰ ਨਹੀਂ ਹੁੰਦੇ। ਬਿਲਕੁਲ। ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ। ਜੀ। ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ ਦੇਵ ਸਾਹਿਬ ਨਾਲ ਕਾਫੀ। ਮੈਂ ਦੇਵ ਸਾਹਿਬ ਨੇ ਬਾਅਦ 'ਚ ਹੀਰ ਦੀ ਇੱਕ ਦੋ ਕਲੀਆਂ ਮੈਨੂੰ ਵੀ ਦਿੱਤੀਆਂ ਬਾਅਦ 'ਚ ਉਹਨਾਂ ਨੇ। ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਆ, ਸਾਈਨ ਕੀਤੇ ਹੋਏ ਉਹਨਾਂ ਦੇ। ਪਰ ਮੈਂ ਬਲੈਸਡ ਹਾਂ ਕਿ ਇੱਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਹੁਣ ਸਾਡੇ ਅਖਾੜਿਆਂ 'ਚ ਉਹ ਚੀਜ਼, ਉਹਨਾਂ ਦੀਆਂ ਗਾਲਾਂ, ਦੇਵ ਸਾਹਿਬ ਦੇ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ, ਸਾਡਾ ਅਖਾੜਾ ਤਾਂ ਹੀ ਹੁਣ ਵਧੀਆ ਹੁੰਦਾ। ਜੀ। ਪਰ ਇੱਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੋਣੇ।
ਬਿਲਕੁਲ।
ਇੱਕ ਮੇਲੇ ਤੇ ਬਾਪੂ ਦੇਵ ਥਰੀਕੇ ਵਾਲਾ ਸਾਹਿਬ, ਲੈਜੈਂਡ ਪੰਜਾਬ ਦੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨੇ ਆਵਾਜ਼ ਪੰਜਾਬ ਜੀ 'ਚ ਮੈਨੂੰ ਸੁਣਿਆ ਸੀ। ਜੀ। ਮਾਣਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ। ਕਹਿੰਦੇ, "ਬੇਟਾ, ਤੈਨੂੰ ਮੈਂ ਬੜਾ ਪਿਆਰ ਕਰਦਾ, ਵੀ ਤੈਨੂੰ ਮਾਣਕ ਸਾਹਿਬ ਨੂੰ ਮਿਲਾਉਣਾ।" ਤੇ ਮੇਰਾ ਡ੍ਰੀਮ ਸੀਗਾ ਕਿ ਮਾਣਕ ਸਾਹਿਬ ਨੂੰ ਮਿਲਣਾ, ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਅਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ। ਜੀ। ਮੈਂ ਕਿਹਾ, "ਠੀਕ ਹੈ ਜੀ।" ਮੈਂ ਕਿਹਾ, "ਜੀ, ਅੱਜ ਹੀ ਚੱਲੋ ਫਿਰ।" ਕਹਿੰਦੇ, "ਅੱਜ ਨਹੀਂ, ਤੂੰ ਫਲਾਣੇ ਦਿਨ ਆਈਂ ਤੇ ਮਾਣਕ ਸਾਹਿਬ ਘਰੇ ਹੋਣਗੇ।" ਜੀ। ਲੁਧਿਆਣੇ ਦੇ ਲਾਗੇ ਜੀ ਪਿੰਡ ਆ, ਪਹਿਲਾਂ ਆਪਾਂ ਥਰੀਕੇ ਪਹੁੰਚੇ ਤੇ ਮਾਣਕ ਸਾਹਿਬ ਕੋਲ ਲੈ ਗਏ। ਮਾਣਕ ਸਾਹਿਬ ਮਤਲਬ ਦਿਲ ਦੇ ਇੰਨੇ ਸਾਫ਼ ਸੀ, ਵੇਖਣ ਨੂੰ ਲੱਗਦੇ ਸੀ ਵੀ ਬੰਦਾ ਕੌੜਾ ਬੋਲਦਾ, ਮੂੰਹ ਫੱਟ ਹੈ, ਪਰ ਉਹ ਇੰਨਾ ਕੁ ਫੱਕਰ ਆਦਮੀ ਸੀਗਾ, ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ। ਜੀ। ਤੇ ਉਹਨਾਂ ਤੋਂ ਗੁੱਸਾ ਵੀ ਨਹੀਂ ਸੀ ਕਰਦਾ ਕੋਈ, ਤੇ ਪੀਣ ਦੇ ਸ਼ੌਕੀਨ ਸੀਗੇ। ਘਰੇ ਗਏ ਆ, ਮਾਣਕ ਸਾਹਿਬ ਹੁਣ ਪੈਗ ਲਾ ਰਹੇ ਆ, ਸ਼ਾਮ ਦਾ ਟਾਈਮ ਹੈ। ਜੀ। ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆਹ ਬੇਟਾ ਆਪਣਾ ਅੰਬਾਲੇ ਤੋਂ ਗਾਉਂਦਾ। ਗਾਉਂਦਾ ਓਏ ਤੂੰ? ਮੈਂ ਕਿਹਾ, "ਹਾਂਜੀ।" ਜੀ। ਮਿਸ ਪੂਜਾ ਨਾਲ ਗਾਉਣਾ? ਮੈਂ ਕਿਹਾ, "ਨਹੀਂ ਜੀ।" ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਹਾਂਜੀ, ਹੁਣ ਵੀ ਹੈਗਾ।
ਬਹੁਤ ਵੱਡਾ ਨਾਂ ਸੀ ਉਦੋਂ ਜੀ।
ਜੀ। ਬਾਕਮਾਲ ਉਹਨਾਂ ਨੇ ਗਾਣੇ ਗਾਏ ਆ।
ਬਿਲਕੁਲ, ਬਿਲਕੁਲ।
ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ, ਪਰ ਮੈਂ ਨਹੀਂ ਸੀ, ਹੈ ਨਾ, ਕੀਤਾ ਉਦੋਂ। ਜੀ। ਤੇ ਕਹਿੰਦੇ, "ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਮੈਂ ਕਿਹਾ, ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ? ਤੇ ਕਹਿੰਦਾ, "ਪਾਓ ਮੁੰਡੇ ਕੋਲ ਪੈਗ ਪਾਓ।" ਮੈਂ ਕਿਹਾ, "ਉਸਤਾਦ ਜੀ, ਮੈਂ ਪੀਂਦਾ ਨਹੀਂ।" "ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ?" ਮੈਂ ਦੇਖਾਂ ਵੀ ਇਹ ਕਿੱਦਾਂ ਦਾ ਇਨਸਾਨ ਹੈ। ਮੈਂ ਕਿਹਾ, "ਜੀ, ਮੈਂ ਪੀਂਦਾ ਨਹੀਂ।" "ਓਕੇ, ਕੋਈ ਗੱਲ ਨਹੀਂ।" ਕਹਿੰਦਾ, "ਚੱਲ ਗਾ ਕੁਝ।" ਉਹ ਮੇਰਾ ਭਰਾ ਹੈ ਸਰਵਣ ਜਿਹੜਾ ਇੰਗਲੈਂਡ, ਮੈਂ ਕਿਹਾ, "ਮੱਗ ਲੈ ਕੇ ਆ।" ਮੈਂ ਨਾ ਮੱਗ ਨਹਾਉਣ ਵਾਲਾ ਵਜਾਉਂਦਾ ਹੁੰਦਾ ਬਚਪਨ ਤੋਂ। ਜੀ। ਮੈਂ ਕਿਹਾ, "ਲੈ ਕੇ ਆ।" ਉਹ ਲੈ ਕੇ ਆਇਆ, ਫਿਰ ਪੈਗ ਲਾ ਰਹੇ, "ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ?" ਅੱਛਾ, ਮੈਂ ਨਰਵਸ ਜਿਹਾ ਹੋ ਗਿਆ, ਹੈ ਨਾ। ਫਿਰ ਮੈਂ ਪੈਰੀਂ ਹੱਥ ਲਾਇਆ, ਮੈਂ ਕਿਹਾ, "ਉਸਤਾਦ ਜੀ, ਮੈਂ ਤੁਹਾਡੀ ਕਲੀ ਸੁਣਾਉਣ ਲੱਗਿਆ।" ਕਹਿੰਦਾ, "ਚੱਲ ਸੁਣਾ।" ਮੈਂ ਕਲੀ ਸੁਣਾਈ ਤੇ ਮੈਂ ਗਾ ਕੇ ਹੀ ਦਿਖਾਉਣਾ ਤੁਹਾਨੂੰ।
ਜੀ।
ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ, ਹਾਲਾ ਵੀ ਮਾਣਕਾ, ਉਹ ਕੀ ਆਉਂਦਾ। ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ, ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤਾਂ ਤੇਲ ਚੁਆ। ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਜਦੋਂ ਮੈਂ ਗਾਇਆ ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ।
ਜੀ।
ਉਹ ਫੋਟੋ ਹੈਗੀ ਆ ਮੇਰੇ ਕੋਲ। ਜੀ। ਨੋਕੀਆ ਦਾ ਫੋਨ ਉਦੋਂ ਹੁੰਦਾ ਸੀਗਾ। ਮੇਰੇ ਭਰਾ ਨੇ ਫੋਟੋ ਖਿੱਚੀ ਆ। ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜੋ ਵਾਈਬ ਸੀਗੀਆਂ, ਹੁਣ ਤੱਕ ਮੈਂ ਫੀਲ ਕਰਦਾ ਉਸ ਚੀਜ਼ ਨੂੰ। ਕਹਿੰਦਾ, "ਜਾ, ਤੂੰ ਇੱਕ ਦਿਨ ਨਾਂ ਚਮਕਾਏਂਗਾ ਤੇ ਤੇਰਾ ਅਖਾੜਾ ਬਹੁਤ ਵਧੀਆ ਹੋਇਆ ਕਰੂਗਾ। ਥਾਪੜਾ ਦਿੱਤਾ ਤੈਨੂੰ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।" ਮਤਲਬ ਉਹਨਾਂ ਦਾ ਲਹਿਜਾ ਉਹੀ ਸੀਗਾ, ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ, ਜਿੱਦਾਂ ਫਕੀਰ ਨਹੀਂ ਹੁੰਦੇ।
ਬਿਲਕੁਲ।
ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ।
ਜੀ।
ਤੇ ਉਹਨਾਂ ਨੇ, ਟਾਈਮ ਤਾਂ ਘੱਟ ਹੀ ਮਿਲਿਆ, ਦੇਵ ਸਾਹਿਬ ਨਾਲ ਕਾਫੀ ਮੈਂ, ਦੇਵ ਸਾਹਿਬ ਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆਂ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ। ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਆ, ਸਾਈਨ ਕੀਤੇ ਹੋਏ ਉਹਨਾਂ ਦੇ। ਪਰ ਮੈਂ ਬਲੈਸਡ ਹਾਂ ਕਿ ਇੱਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਹੁਣ ਸਾਡੇ ਅਖਾੜਿਆਂ 'ਚ ਉਹ ਚੀਜ਼, ਉਹਨਾਂ ਦੀਆਂ ਗਾਲਾਂ, ਦੇਵ ਸਾਹਿਬ ਦੇ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ, ਸਾਡਾ ਅਖਾੜਾ ਤਾਂ ਹੀ ਹੁਣ ਵਧੀਆ ਹੁੰਦਾ।
ਜੀ।
ਪਰ ਇੱਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੋਣੇ।
ਬਿਲਕੁਲ।
ਇੱਕ ਮੇਲੇ ਤੇ ਬਾਪੂ ਦੇਵ ਥਰੀਕੇ ਵਾਲਾ ਸਾਹਿਬ, ਲੈਜੈਂਡ ਪੰਜਾਬ ਦੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨੇ ਆਵਾਜ਼ ਪੰਜਾਬ ਜੀ 'ਚ ਮੈਨੂੰ ਸੁਣਿਆ ਸੀ।
ਜੀ।
ਮਾਣਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ। ਕਹਿੰਦੇ, "ਬੇਟਾ, ਤੈਨੂੰ ਮੈਂ ਬੜਾ ਪਿਆਰ ਕਰਦਾ, ਵੀ ਤੈਨੂੰ ਮਾਣਕ ਸਾਹਿਬ ਨੂੰ ਮਿਲਾਉਣਾ।" ਤੇ ਮੇਰਾ ਡ੍ਰੀਮ ਸੀਗਾ ਕਿ ਮਾਣਕ ਸਾਹਿਬ ਨੂੰ ਮਿਲਣਾ, ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਅਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ।
ਜੀ।
ਮੈਂ ਕਿਹਾ, "ਠੀਕ ਹੈ ਜੀ।" ਮੈਂ ਕਿਹਾ, "ਜੀ, ਅੱਜ ਹੀ ਚੱਲੋ ਫਿਰ।" ਕਹਿੰਦੇ, "ਅੱਜ ਨਹੀਂ, ਤੂੰ ਫਲਾਣੇ ਦਿਨ ਆਈਂ ਤੇ ਮਾਣਕ ਸਾਹਿਬ ਘਰੇ ਹੋਣਗੇ।"
ਜੀ। ਲੁਧਿਆਣੇ ਦੇ ਲਾਗੇ ਜੀ ਪਿੰਡ ਹੈ, ਪਹਿਲਾਂ ਆਪਾਂ ਥਰੀਕੇ ਪਹੁੰਚੇ ਤੇ ਮਾਣਕ ਸਾਹਿਬ ਕੋਲ ਲੈ ਗਏ। ਮਾਣਕ ਸਾਹਿਬ ਮਤਲਬ ਦਿਲ ਦੇ ਇੰਨੇ ਸਾਫ਼ ਸੀ, ਵੇਖਣ ਨੂੰ ਲੱਗਦੇ ਸੀ ਵੀ ਬੰਦਾ ਕੌੜਾ ਬੋਲਦਾ, ਮੂੰਹ ਫੱਟ ਹੈ, ਪਰ ਉਹ ਇੰਨਾ ਕੁ ਫੱਕਰ ਆਦਮੀ ਸੀਗਾ, ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ। ਜੀ। ਤੇ ਉਹਨਾਂ ਦਾ ਗੁੱਸਾ ਵੀ ਨਹੀਂ ਸੀ ਕਰਦਾ ਕੋਈ, ਤੇ ਪੀਣ ਦੇ ਸ਼ੌਕੀਨ ਸੀਗੇ। ਘਰੇ ਗਏ ਆ, ਮਾਣਕ ਸਾਹਿਬ ਹੁਣ ਪੈਗ ਲਾ ਰਹੇ ਆ, ਸ਼ਾਮ ਦਾ ਟਾਈਮ ਹੈ। ਜੀ। ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆਹ ਬੇਟਾ ਆਪਣਾ ਅੰਬਾਲੇ ਤੋਂ ਗਾਉਂਦਾ। ਗਾਉਂਦਾ ਓਏ ਤੂੰ? ਮੈਂ ਕਿਹਾ, ਹਾਂਜੀ। ਜੀ। ਮਿਸ ਪੂਜਾ ਨਾਲ ਗਾਉਣਾ? ਮੈਂ ਕਿਹਾ, ਨਹੀਂ ਜੀ। ਉਦੋਂ ਮਿਸ ਪੂਜਾ ਜੀ ਦੀ ਬਹੁਤ ਨੇਰੀ ਹਾਂਜੀ, ਹੁਣ ਵੀ ਹੈਗਾ।
ਬਹੁਤ ਵੱਡਾ ਨਾਂ ਸੀ ਉਦੋਂ ਜੀ।
ਜੀ। ਬਾਕਮਾਲ ਉਹਨਾਂ ਨੇ ਗਾਣੇ ਗਾਏ ਆ।
ਬਿਲਕੁਲ, ਬਿਲਕੁਲ।
ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ, ਪਰ ਮੈਂ ਨਹੀਂ ਸੀ, ਹੈ ਨਾ, ਕੀਤਾ ਉਦੋਂ। ਜੀ। ਤੇ ਕਹਿੰਦੇ, ਪੂਜਾ ਨਾਲ ਗਾਉਣਾ? ਮੈਂ ਕਿਹਾ, ਨਹੀਂ ਜੀ। ਮੈਂ ਕਿਹਾ, ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ। ਤੇ ਕਹਿੰਦਾ, ਪਾਓ ਮੁੰਡੇ ਕੋਲ ਪੈਗ ਪਾਓ। ਮੈਂ ਕਿਹਾ, ਉਸਤਾਦ ਜੀ, ਮੈਂ ਪੀਂਦਾ ਨਹੀਂ। ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ? ਮੈਂ ਦੇਖਾਂ ਵੀ ਇਹ ਕਿੱਦਾਂ ਦਾ ਇਨਸਾਨ ਹੈ। ਮੈਂ ਕਿਹਾ, ਜੀ ਮੈਂ ਪੀਂਦਾ ਨਹੀਂ। ਓਕੇ, ਕੋਈ ਗੱਲ ਨਹੀਂ। ਕਹਿੰਦਾ, ਚੱਲ ਗਾ ਕੁਝ। ਉਹ ਮੇਰਾ ਭਰਾ ਹੈ ਸਰਵਣ ਜਿਹੜਾ ਇੰਗਲੈਂਡ ਹੈ। ਮੈਂ ਕਿਹਾ, ਮੱਗ ਲੈ ਕੇ ਆ। ਮੈਂ ਨਾ ਮੱਗ ਨਹਾਉਣ ਵਾਲਾ ਵਜਾਉਂਦਾ ਹੁੰਦਾ ਬਚਪਨ ਤੋਂ। ਜੀ। ਮੈਂ ਕਿਹਾ, ਲੈ ਕੇ ਆ। ਉਹ ਲੈ ਕੇ ਆਇਆ, ਫਿਰ ਪੈਗ ਲਾ ਰਹੇ, ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ? ਅੱਛਾ, ਮੈਂ ਨਰਵਸ ਜਿਹਾ ਹੋ ਗਿਆ, ਹੈ ਨਾ। ਫਿਰ ਮੈਂ ਪੈਰੀਂ ਹੱਥ ਲਾਇਆ, ਮੈਂ ਕਿਹਾ, ਉਸਤਾਦ ਜੀ, ਮੈਂ ਤੁਹਾਡੀ ਕਲੀ ਸੁਣਾਉਣ ਲੱਗਿਆ। ਕਹਿੰਦਾ, ਚੱਲ ਸੁਣਾ। ਮੈਂ ਕਲੀ ਸੁਣਾਈ ਤੇ ਮੈਂ ਗਾ ਕੇ ਹੀ ਦਿਖਾਉਣਾ ਤੁਹਾਨੂੰ।
ਜੀ।
ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ, ਹਾਲਾ ਵੀ ਮਾਣਕਾ, ਉਹ ਕੀ ਆਉਂਦਾ। ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ, ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤਾਂ ਤੇਲ ਚੁਆ। ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਜਦੋਂ ਮੈਂ ਗਾਇਆ ਜੀ, ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ। ਉਹ ਫੋਟੋ ਹੈਗੀ ਆ ਮੇਰੇ ਕੋਲ। ਨੋਕੀਆ ਦਾ ਫੋਨ ਉਦੋਂ ਹੁੰਦਾ ਸੀਗਾ। ਮੇਰੇ ਭਰਾ ਨੇ ਫੋਟੋ ਖਿੱਚੀ ਆ। ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜੋ ਵਾਈਬ ਸੀਗੀਆਂ, ਹੁਣ ਤੱਕ ਮੈਂ ਫੀਲ ਕਰਦਾ ਉਸ ਚੀਜ਼ ਨੂੰ। ਕਹਿੰਦਾ, "ਜਾ, ਤੂੰ ਇੱਕ ਦਿਨ ਨਾਂ ਚਮਕਾਏਂਗਾ ਤੇ ਤੇਰਾ ਅਖਾੜਾ ਬਹੁਤ ਵਧੀਆ ਹੋਇਆ ਕਰੂਗਾ। ਥਾਪੜਾ ਦਿੱਤਾ ਤੈਨੂੰ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।" ਮਤਲਬ ਉਹਨਾਂ ਦਾ ਲਹਿਜਾ ਉਹੀ ਸੀਗਾ, ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ, ਜਿੱਦਾਂ ਫਕੀਰ ਨਹੀਂ ਹੁੰਦੇ। ਬਿਲਕੁਲ। ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ। ਜੀ। ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ, ਦੇਵ ਸਾਹਿਬ ਨਾਲ ਕਾਫੀ ਮੈਂ, ਦੇਵ ਸਾਹਿਬ ਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆਂ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ। ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਆ, ਸਾਈਨ ਕੀਤੇ ਹੋਏ ਉਹਨਾਂ ਦੇ। ਪਰ ਮੈਂ ਬਲੈਸਡ ਹਾਂ ਕਿ ਇੱਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਹੁਣ ਸਾਡੇ ਅਖਾੜਿਆਂ 'ਚ ਉਹ ਚੀਜ਼, ਉਹਨਾਂ ਦੀਆਂ ਗਾਲਾਂ, ਦੇਵ ਸਾਹਿਬ ਦੇ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ, ਸਾਡਾ ਅਖਾੜਾ ਤਾਂ ਹੀ ਹੁਣ ਵਧੀਆ ਹੁੰਦਾ। ਜੀ। ਪਰ ਇੱਦਾਂ ਦੇ ਹੀਰੇ ਨਹੀਂ ਦੁਬਾਰੇ ਪੈਦਾ ਹੋਣੇ। ਬਿਲਕੁਲ। ਇੱਕ ਮੇਲੇ ਤੇ ਬਾਪੂ ਦੇਵ ਥਰੀਕੇ ਵਾਲਾ ਸਾਹਿਬ, ਲੈਜੈਂਡ ਪੰਜਾਬ ਦੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨੇ ਆਵਾਜ਼ ਪੰਜਾਬ ਜੀ 'ਚ ਮੈਨੂੰ ਸੁਣਿਆ ਸੀ। ਜੀ। ਮਾਣਕ ਸਾਹਿਬ ਦੀਆਂ ਕਲੀਆਂ ਮੈਂ ਉੱਥੇ ਗਾਉਂਦਾ ਰਿਹਾ। ਕਹਿੰਦੇ, "ਬੇਟਾ, ਤੈਨੂੰ ਮੈਂ ਬੜਾ ਪਿਆਰ ਕਰਦਾ, ਵੀ ਤੈਨੂੰ ਮਾਣਕ ਸਾਹਿਬ ਨੂੰ ਮਿਲਾਉਣਾ।" ਤੇ ਮੇਰਾ ਡ੍ਰੀਮ ਸੀਗਾ ਕਿ ਮਾਣਕ ਸਾਹਿਬ ਨੂੰ ਮਿਲਣਾ, ਮਤਲਬ ਬਚਪਨ ਤੋਂ ਲੈ ਕੇ ਉਹਨਾਂ ਦੇ ਗਾਣੇ ਸੁਣਦੇ ਆ ਰਹੇ ਸੀਗੇ ਤੇ ਲਾਈਵ ਅਖਾੜਿਆਂ ਦੇ ਕਲੀਆਂ ਦੇ ਬਾਦਸ਼ਾਹ। ਜੀ। ਮੈਂ ਕਿਹਾ, "ਠੀਕ ਹੈ ਜੀ।" ਮੈਂ ਕਿਹਾ, "ਜੀ, ਅੱਜ ਹੀ ਚੱਲੋ ਫਿਰ।" ਕਹਿੰਦੇ, "ਅੱਜ ਨਹੀਂ, ਤੂੰ ਫਲਾਣੇ ਦਿਨ ਆਈਂ ਤੇ ਮਾਣਕ ਸਾਹਿਬ ਘਰੇ ਹੋਣਗੇ।" ਜੀ। ਲੁਧਿਆਣੇ ਦੇ ਲਾਗੇ ਜੀ ਪਿੰਡ ਆ, ਪਹਿਲਾਂ ਆਪਾਂ ਥਰੀਕੇ ਪਹੁੰਚੇ ਤੇ ਮਾਣਕ ਸਾਹਿਬ ਕੋਲ ਲੈ ਗਏ। ਮਾਣਕ ਸਾਹਿਬ ਮਤਲਬ ਦਿਲ ਦੇ ਇੰਨੇ ਸਾਫ਼ ਸੀ, ਵੇਖਣ ਨੂੰ ਲੱਗਦੇ ਸੀ ਵੀ ਬੰਦਾ ਕੌੜਾ ਬੋਲਦਾ, ਮੂੰਹ ਫੱਟ ਹੈ, ਪਰ ਉਹ ਇੰਨਾ ਕੁ ਫੱਕਰ ਆਦਮੀ ਸੀਗਾ, ਜੋ ਕਹਿ ਦੇਣਾ ਉਹਨਾਂ ਨੇ ਮੂੰਹ ਤੇ ਕਹਿ ਦੇਣਾ। ਜੀ। ਤੇ ਉਹਨਾਂ ਦਾ ਗੁੱਸਾ ਵੀ ਨਹੀਂ ਸੀ ਕਰਦਾ ਕੋਈ, ਤੇ ਪੀਣ ਦੇ ਸ਼ੌਕੀਨ ਸੀਗੇ। ਘਰੇ ਗਏ ਆ, ਮਾਣਕ ਸਾਹਿਬ ਹੁਣ ਪੈਗ ਲਾ ਰਹੇ ਆ, ਸ਼ਾਮ ਦਾ ਟਾਈਮ ਹੈ। ਜੀ। ਦੇਵ ਜੀ ਨੇ ਮੈਨੂੰ ਇੰਟਰੋਡਿਊਸ ਕਰਾਇਆ ਕਿ ਆਹ ਬੇਟਾ ਆਪਣਾ ਅੰਬਾਲੇ ਤੋਂ ਗਾਉਂਦਾ, ਗਾਉਂਦਾ ਹੋਵੇ ਤੂੰ। ਮੈਂ ਕਿਹਾ, "ਹਾਂਜੀ ਜੀ।" "ਮਿਸ ਪੂਜਾ ਨਾਲ ਗਾਉਣਾ ਹੈ?" ਮੈਂ ਕਿਹਾ, "ਨਹੀਂ ਜੀ।" ਉਦੋਂ ਮਿਸ ਪੂਜਾ ਜੀ ਦੀ ਬਹੁਤ ਹਨੇਰੀ ਹਾਂਜੀ, ਹੁਣ ਵੀ ਹੈਗਾ ਜੀ।
ਬਹੁਤ ਵੱਡਾ ਨਾਂ ਸੀ ਉਦੋਂ ਜੀ।
ਬਾਕਮਾਲ ਉਹਨਾਂ ਨੇ ਗਾਣੇ ਗਾਏ ਆ।
ਬਿਲਕੁਲ, ਬਿਲਕੁਲ।
ਤੇ ਉਦੋਂ ਜ਼ਿਆਦਾ ਬੰਦੇ ਉਹਨਾਂ ਨਾਲ ਹੀ ਕੰਮ ਕਰ ਰਹੇ ਸੀ ਸਿੰਗਰ, ਪਰ ਮੈਂ ਨਹੀਂ ਸੀ, ਹੈ ਨਾ, ਕੀਤਾ ਉਦੋਂ। ਜੀ। ਤੇ ਕਹਿੰਦੇ, "ਪੂਜਾ ਨਾਲ ਗਾਉਣਾ?" ਮੈਂ ਕਿਹਾ, "ਨਹੀਂ ਜੀ।" ਮੈਂ ਕਿਹਾ, ਮੈਂ ਸੋਚਿਆ ਵੀ ਯਾਰ ਇਹ ਬੰਦਾ ਕਿੱਦਾਂ ਦਾ ਹੈ? ਤੇ ਕਹਿੰਦਾ, "ਪਾਓ ਮੁੰਡੇ ਕੋਲ ਪੈਗ ਪਾਓ।" ਮੈਂ ਕਿਹਾ, "ਉਸਤਾਦ ਜੀ, ਮੈਂ ਪੀਂਦਾ ਨਹੀਂ।" "ਜਿਹੜਾ ਪੀਂਦਾ ਨਹੀਂ ਉਹ ਕੀ ਗਾ ਲੂਗਾ?" ਮੈਂ ਦੇਖਾਂ ਵੀ ਇਹ ਕਿੱਦਾਂ ਦਾ ਇਨਸਾਨ ਹੈ। ਮੈਂ ਕਿਹਾ, "ਜੀ, ਮੈਂ ਪੀਂਦਾ ਨਹੀਂ।" "ਓਕੇ, ਕੋਈ ਗੱਲ ਨਹੀਂ।" ਕਹਿੰਦਾ, "ਚੱਲ ਗਾ ਕੁਝ।" ਉਹ ਮੇਰਾ ਭਰਾ ਹੈ ਸਰਵਣ ਜਿਹੜਾ ਇੰਗਲੈਂਡ ਹੈ। ਮੈਂ ਕਿਹਾ, "ਮੱਗ ਲੈ ਕੇ ਆ।" ਮੈਂ ਨਾ ਮੱਗ ਨਹਾਉਣ ਵਾਲਾ ਵਜਾਉਂਦਾ ਹੁੰਦਾ ਬਚਪਨ ਤੋਂ। ਜੀ। ਮੈਂ ਕਿਹਾ, "ਲੈ ਕੇ ਆ।" ਉਹ ਲੈ ਕੇ ਆਇਆ, ਫਿਰ ਪੈਗ ਲਾ ਰਹੇ, "ਇਹਦੇ 'ਚ ਮੂੰਹ ਪਾ ਕੇ ਗਾਊਂਗਾ ਤੂੰ?" ਅੱਛਾ, ਮੈਂ ਨਰਵਸ ਜਿਹਾ ਹੋ ਗਿਆ, ਹੈ ਨਾ। ਫਿਰ ਮੈਂ ਪੈਰੀਂ ਹੱਥ ਲਾਇਆ, ਮੈਂ ਕਿਹਾ, "ਉਸਤਾਦ ਜੀ, ਮੈਂ ਤੁਹਾਡੀ ਕਲੀ ਸੁਣਾਉਣ ਲੱਗਿਆ।" ਕਹਿੰਦਾ, "ਚੱਲ ਸੁਣਾ।" ਮੈਂ ਕਲੀ ਸੁਣਾਈ ਤੇ ਮੈਂ ਗਾ ਕੇ ਹੀ ਦਿਖਾਉਣਾ ਤੁਹਾਨੂੰ।
ਜੀ।
ਮਿਰਜ਼ੇ ਜੱਟ ਦੀਆਂ ਕਾਨੀਆਂ ਤੋੜਨ ਤੋਂ ਬਾਅਦ ਸਾਹਿਬਾਂ ਜੱਟੀ ਦੇ ਮਨ ਵਿੱਚ ਖਿਆਲ ਆਉਂਦਾ, ਹਾਲਾ ਵੀ ਮਾਣਕਾ, ਉਹ ਕੀ ਆਉਂਦਾ? ਸਿੱਟਾ ਵੇਖਿਆ ਕਮਾਏ ਜਦੋਂ ਇਸ਼ਕ ਦਾ, ਸਾਹਿਬਾਂ ਉੱਚੀ ਉੱਚੀ ਮਾਰਦੀ ਏ ਧਾਹ। ਕਿਸੇ ਚੰਦਰੇ ਵੇਲੇ ਦੀਆਂ ਲੱਗੀਆਂ, ਗਈਆਂ ਪੇਸ਼ ਨੇ ਜੱਟੀ ਦੇ ਆ। ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਅੱਜ ਸੌ ਸੌ ਸੀ ਮੈਂ ਕਰਨੇ ਨਖਰੇ, ਬਾਹੀਂ ਰੰਗਲਾ ਚੂੜਾ ਪਾ। ਘੁੰਡ ਚੱਕਦਾ ਜਾ ਮੁਖੜੇ ਤੋਂ ਲਾੜਾ ਵੇ, ਲੈਂਦਾ ਚੰਨ ਵੀ ਨੀਵੀਆਂ ਪਾ। ਅੱਜ ਬੈਠੀ ਆਂ ਕੋਲ ਤੇਰੇ ਵਾਂਗ ਮੈਂ ਚੋਰਾਂ ਦੇ, ਮੇਰਾ ਧੱਕ ਧੱਕ ਕਰਦਾ ਏ ਸਾਹ। ਅੱਜ ਦਿਨ ਹੈ ਮੇਰੇ ਵਿਆਹ ਦਾ, ਕਿਤੇ ਚੱਲ ਕੇ ਤਾਂ ਤੇਲ ਚੁਆ। ਤੇਰੇ ਟਿੱਲੇ ਤੋਂ ਏ ਸੂਰਤ ਦੀਂਹਦੀ ਆ ਹੀਰ ਦੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ, ਓ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਓ ਜਦੋਂ ਮੈਂ ਗਾਇਆ ਜੀ, ਪੈਗ ਛੱਡਤਾ ਉਹਨਾਂ ਨੇ ਤੇ ਮੈਨੂੰ ਜੱਫੀ ਪਾ ਲਈ। ਉਹ ਫੋਟੋ ਹੈਗੀ ਆ ਮੇਰੇ ਕੋਲ। ਜੀ। ਨੋਕੀਆ ਦਾ ਫੋਨ ਉਦੋਂ ਹੁੰਦਾ ਸੀਗਾ। ਮੇਰੇ ਭਰਾ ਨੇ ਫੋਟੋ ਖਿੱਚੀ ਆ। ਤੇ ਜੋ ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਜੋ ਵਾਈਬ ਸੀਗੀਆਂ, ਹੁਣ ਤੱਕ ਮੈਂ ਫੀਲ ਕਰਦਾ ਉਸ ਚੀਜ਼ ਨੂੰ। ਕਹਿੰਦਾ, "ਜਾ, ਤੂੰ ਇੱਕ ਦਿਨ ਨਾਂ ਚਮਕਾਏਂਗਾ ਤੇ ਤੇਰਾ ਅਖਾੜਾ ਬਹੁਤ ਵਧੀਆ ਹੋਇਆ ਕਰੂਗਾ। ਥਾਪੜਾ ਦਿੱਤਾ ਤੈਨੂੰ, ਮੈਂ ਨਹੀਂ ਕਹਿੰਦਾ ਹੁੰਦਾ ਕਿਸੇ ਨੂੰ।" ਮਤਲਬ ਉਹਨਾਂ ਦਾ ਲਹਿਜਾ ਉਹੀ ਸੀਗਾ, ਪਰ ਅੰਦਰੋਂ ਇੱਕ ਫੱਕਰ ਰੂਹ ਸੀਗੇ, ਜਿੱਦਾਂ ਫਕੀਰ ਨਹੀਂ ਹੁੰਦੇ। ਬਿਲਕੁਲ। ਫਿਰ ਬਾਅਦ ਚ ਮੈਨੂੰ ਕਈ ਵਾਰੀ ਲਾਈਵ ਸਟੇਜਾਂ ਤੇ ਨਾਲ ਜਾਂਦਾ ਰਿਹਾ ਮੈਂ। ਜੀ। ਤੇ ਉਹਨਾਂ ਨੇ ਟਾਈਮ ਤਾਂ ਘੱਟ ਹੀ ਮਿਲਿਆ, ਦੇਵ ਸਾਹਿਬ ਨਾਲ ਕਾਫੀ ਮੈਂ, ਦੇਵ ਸਾਹਿਬ ਨੇ ਬਾਅਦ ਚ ਹੀਰ ਦੀ ਇੱਕ ਦੋ ਕਲੀਆਂ ਮੈਨੂੰ ਵੀ ਦਿੱਤੀਆਂ ਬਾਅਦ ਚ ਉਹਨਾਂ ਨੇ। ਹੁਣ ਤੱਕ ਉਹਨਾਂ ਦੇ ਲੈਟਰ ਮੇਰੇ ਕੋਲ ਪਏ ਆ, ਸਾਈਨ ਕੀਤੇ ਹੋਏ ਉਹਨਾਂ ਦੇ। ਪਰ ਮੈਂ ਬਲੈਸਡ ਹਾਂ ਕਿ ਇੱਦਾਂ ਦੇ ਲੈਜੈਂਡ ਫਨਕਾਰਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਤੇ ਹੁਣ ਸਾਡੇ ਅਖਾੜਿਆਂ 'ਚ ਉਹ ਚੀਜ਼, ਉਹਨਾਂ ਦੀਆਂ ਗਾਲਾਂ, ਦੇਵ ਸਾਹਿਬ ਦੇ ਜਿਹੜੇ ਗੁਰ ਸਾਨੂੰ ਦੱਸੇ ਹੋਏ ਆ, ਸਾਡਾ ਅਖਾੜਾ ਤਾਂ ਹੀ ਹੁਣ ਵਧੀਆ ਹੁੰਦਾ। ਜੀ। ਪਰ ਇੱਦਾਂ ਦੇ